ਤੋਂ ਆਪਾਂ ਲੱਗੇ ਹਾਂ ਜੀ ਕੱਦੂ ਦੀ ਸਬਜ਼ੀ ਬਣਾਉਣ, ਜੋ ਕਿ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਜਦੋਂ ਆਪਣੇ ਕੋਲ ਕੋਈ ਵੀ ਮਸਾਲੇ ਵਗੈਰਾ ਜੇ ਨਹੀਂ ਹੁੰਦੇ, ਦਾਲਚੀਨੀ ਵਗੈਰਾ ਜਿਹੜੇ ਪਾਉਂਦੇ ਆ, ਉਹਨਾਂ ਬਾਰੇ ਆਪਾਂ ਨੂੰ ਨਾ ਪਤਾ, ਸੁਣਿਆ ਹੈ ਵੀ ਆਹ ਚੀਜ਼ਾਂ ਇੱਦਾਂ ਇੱਦਾਂ ਪੈ ਜਾਂਦੀਆਂ ਨੇ, ਪਰ ਕਦੇ ਨਹੀਂ ਵਰਤੀਆਂ। ਆਪਾਂ ਬਿਲਕੁਲ ਸਿੱਧੇ ਸਾਦੇ ਜਿਹੇ ਤਰੀਕੇ ਦੇ ਨਾਲ ਜਿਹੜੀ ਕੱਦੂ ਦੀ ਸਬਜ਼ੀ ਬਣਾਉਣ ਲੱਗੇ ਹਾਂ, ਜੋ ਕਿ ਬਣ ਕੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਔਰ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਕਰਦੇ ਹਾਂ ਜੀ ਆਪਾਂ ਸਟਾਰਟ। ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਬਰਤਨ ਲੈ ਲੈਣਾ, ਪਤੀਲੀ ਆ ਤੁਹਾਡੇ ਕੋਲ, ਜੋ ਵੀ ਕਿਹੋ ਜਿਹਾ ਵੀ ਤੁਹਾਡੇ ਕੋਲ ਪੈਨ ਹੈਗਾ ਉਹ ਤੁਸੀਂ ਲੈ ਲਓ। ਉਹਨੂੰ ਅੱਗ ਉਬਾਲ ਕੇ ਗੈਸ ਦੇ ਉੱਪਰ ਰੱਖ ਸਕਦੇ ਹੋ। ਉਸ ਤੋਂ ਬਾਅਦ ਜੋ ਜੋ ਵੀ ਸਮਾਨ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਹੈ, ਤੁਹਾਡੇ ਕੋਲ ਹੈਗਾ, ਉਹੀ ਤੁਸੀਂ ਯੂਜ਼ ਕਰਕੇ ਕੱਦੂ ਦੀ ਜਿਹੜੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਾ ਸਕਦੇ ਹੋਗੇ। ਪੈਨ ਲੈ ਕੇ ਧੋ ਕੇ ਆਪਾਂ ਇਹਨੂੰ ਰੱਖ ਲਿਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਕਿ ਆਇਲ ਪਾਵਾਂਗੇ, ਉਹ ਵੀ ਜ਼ਿਆਦਾ ਨਹੀਂ ਪਾਉਣਾ, ਨੋਰਮਲ ਜਿਹਾ ਹੀ ਪਾਵਾਂਗੇ ਆਪਾਂ। ਕੋਈ ਵੀ ਤੇਲ ਘਿਓ ਜਿਹੜਾ ਹੈ ਨਾ, ਨੋਰਮਲ ਜਿਹਾ ਹੀ ਆਪਾਂ ਨੂੰ ਵਰਤਣਾ ਚਾਹੀਦਾ। ਗੈਸ ਦਾ ਫਲੇਮ ਜਿਹੜਾ ਆਪਾਂ ਥੋੜ੍ਹਾ ਜਿਹਾ ਨੋਰਮਲ ਜਿਹਾ ਹੀ ਰੱਖਾਂਗੇ। ਇੱਥੇ ਮੈਂਨੇ ਸਬਜ਼ੀ ਜਿਹੜੀ ਕੱਦੂ ਵਗੈਰਾ, ਪਿਆਜ਼ ਔਰ ਕੱਟ ਕੇ ਰੱਖਿਆ ਹੋਇਆ ਹੈਗਾ। ਗਰਮੀਆਂ ਦੇ ਵਿੱਚ ਆਪਾਂ ਲਸਣ ਹੈ ਜਿਹੜਾ ਉਹ ਵੀ ਥੋੜ੍ਹਾ ਜਿਹਾ ਘੱਟ ਹੀ ਵਰਤਦੇ ਹਾਂ, ਕਦੇ ਕਦੇ ਪਾ ਲਈਦਾ, ਕਦੇ ਨਹੀਂ ਪਾਈਦਾ। ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ। ਤਾਂ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਜਦੋਂ ਆਪਣਾ ਆਇਲ ਹੈ ਜਿਹੜਾ ਚੰਗੀ ਤਰ੍ਹਾਂ ਪੱਕ ਜੂਗਾ, ਗਰਮ ਹੋ ਜੂਗਾ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ। ਜਿਹੜਾ ਆਪਾਂ ਸਬਜ਼ੀਆਂ ਲਈ ਜੀਰਾ ਵਰਤਦੇ ਹਾਂ, ਉਹੀ ਵਾਲਾ ਜੀਰਾ ਨੋਰਮਲ। ਆਪਣਾ ਜਿਹੜਾ ਆਇਲ ਹੈ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ। ਗੈਸ ਦਾ ਫਲੇਮ ਜਿਹੜਾ ਸਲੋ ਕਰਕੇ ਰੱਖਾਂਗੇ ਤਾਂ ਕਿ ਜਲੇ ਨਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼, ਬਰੀਕ ਕੱਟੇ ਹੋਏ ਪਿਆਜ਼, ਤੁਸੀਂ ਇੱਥੇ ਲਸਣ ਵਗੈਰਾ ਇਹਦੇ ਵਿੱਚ ਪਾ ਸਕਦੇ ਹੋ।
ਪਿਆਜ਼ ਨੂੰ ਆਪਾਂ ਨਾਰਮਲ ਫਲੇਮ 'ਤੇ ਥੋੜ੍ਹਾ ਥੋੜ੍ਹਾ ਭੁੰਨੀ ਚੱਲਾਂਗੇ। ਜੇਕਰ ਆਪਾਂ ਇਹਦਾ ਫਲੇਮ ਜ਼ਿਆਦਾ ਕਰਾਂਗੇ ਤਾਂ ਇੱਕਦਮ ਮੱਚ ਜਾਣਗੇ ਔਰ ਵਿੱਚੋਂ ਕੱਚੇ ਰਹਿ ਜਾਣਗੇ। ਠੀਕ ਹੈ ਜੀ। ਹਾਂਜੀ, ਤਾਂ ਆਪਣੇ ਜਿਹੜੇ ਪਿਆਜ਼ ਨੇ ਥੋੜ੍ਹੇ ਥੋੜ੍ਹੇ ਬਣਨੇ ਸਟਾਰਟ ਹੋ ਚੁੱਕੇ ਨੇਗੇ। ਥੋੜ੍ਹੇ ਜਿਹੇ ਬਰਾਊਨ ਕਰਾਂਗੇ ਇਹਨਾਂ ਨੂੰ। ਜਦੋਂ ਥੋੜ੍ਹਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਗਿਆ, ਉਸ ਤੋਂ ਬਾਅਦ ਆਪਣਾ ਇਹਦੇ ਵਿੱਚ ਆਪਾਂ ਕੱਦੂ ਜਿਹੜੇ ਕੱਟੇ ਹੋਏ ਆਪਾਂ ਉਹ ਵਾਲੇ ਐਡ ਕਰ ਦੇਵਾਂਗੇ। ਕਿਸੇ ਵੀ ਸਾਈਜ਼ ਦੇ ਵਿੱਚ ਤੁਸੀਂ ਕੱਟ ਸਕਦੇ ਹੋ ਕੱਦੂ। ਨਾਰਮਲ ਫਲੇਮ 'ਤੇ ਤੁਸੀਂ ਇਹ ਸਬਜ਼ੀ ਨੂੰ ਬਣਾ ਸਕਦੇ ਹੋ, ਜ਼ਿਆਦਾ ਘੱਟ ਵੱਧ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਦੇਖੋ, ਆਪਣੇ ਜਿਹੜੇ ਪਿਆਜ਼ ਨੇ ਉਹ ਬਣ ਗਏ ਨੇ। ਹੁਣ ਆਪਾਂ ਇਹਦੇ ਵਿੱਚ ਆਪਣੀ ਜਿਹੜੀ ਕੱਟੀ ਹੋਈ ਸਬਜ਼ੀ ਆ ਉਹ ਐਡ ਕਰਾਂਗੇ। ਇਸ ਤਰ੍ਹਾਂ। ਇਸ ਤਰ੍ਹਾਂ ਪਾ ਕੇ ਨਾ ਸਬਜ਼ੀ ਫਿਰ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ ਥੋੜ੍ਹਾ ਆਪਣਾ ਨੀਚੇ ਆਇਲ ਆ ਪਿਆਜ਼।
ਹਾਂਜੀ, ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਥੋੜ੍ਹੀ ਦੇਰ ਲਈ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਜਦੋਂ ਤੱਕ ਇਹ ਥੋੜ੍ਹੀ ਜਿਹੀ ਬਣਨ ਵਾਲੀ ਨਹੀਂ ਹੋ ਜਾਂਦੀ, ਮਤਲਬ ਅੱਧ ਬਣੀ ਨਹੀਂ ਹੋ ਜਾਂਦੀ, ਤਦ ਤੱਕ ਆਪਾਂ ਇਹਦੇ ਵਿੱਚ ਲੂਣ ਮਿਰਚ ਨਹੀਂ ਐਡ ਕਰਦੇ। ਜਦੋਂ ਇਹ ਅੱਧ ਬਣੀ ਜਿਹੀ ਹੋ ਗਈ, ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਮਸਾਲਾ ਜੋ ਵੀ ਪਾਉਣਾ ਉਹ ਐਡ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਪੂਰੀ ਸਬਜ਼ੀ ਕਿਸ ਤਰ੍ਹਾਂ ਬਣਾਈ ਆ ਔਰ ਇੰਨੀ ਸਵਾਦਿਸ਼ਟ ਕਿਵੇਂ ਬਣੀ ਆ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਇਸ ਤਰ੍ਹਾਂ। ਕੋਈ ਆਪਾਂ ਨੂੰ ਸ਼ੀਸ਼ੇ ਵਾਲੇ ਢੱਕਣ ਦੀ ਵੀ ਜ਼ਰੂਰਤ ਨਹੀਂ ਹੋ, ਪਰ ਇੰਨਾ ਕੁ ਹੋ ਜਾਂਦਾ, ਉਹਦੇ ਨਾਲ ਆਪਾਂ ਨੂੰ ਦਿਖਦੀ ਰਹਿੰਦੀ ਹੈ ਨਾ ਸਬਜ਼ੀ। ਪਰ ਜੇਕਰ ਆਪਣੇ ਕੋਲ ਨਹੀਂ ਅਵੇਲੇਬਲ ਹੈਗੇ ਤਾਂ ਕੋਈ ਚੱਕਰ ਨਹੀਂ, ਆਪਾਂ ਇੱਦਾਂ ਵੀ ਬਣਾ ਸਕਦੇ ਹਾਂ। ਤਾਂ ਹਾਂਜੀ, ਆਪਾਂ ਥੋੜ੍ਹੇ ਟਾਈਮ ਬਾਅਦ ਹੁਣ ਇਹਨੂੰ ਚੈੱਕ ਕਰ ਦਿੰਦੇ ਹਾਂ, ਇੱਕ ਵਾਰ ਹਿਲਾ ਦਿੰਦੇ ਹਾਂ ਸਬਜ਼ੀ ਨੂੰ। ਵਿੱਚ ਵਿੱਚ ਦੀ ਇਹਨੂੰ ਹਿਲਾਉਂਦੇ ਰਹਿਣਾ। ਜੇ ਤੁਸੀਂ ਕੁੱਕਰ ਵਿੱਚ ਬਣਾ ਰਹੇ ਹੋ ਫਿਰ ਤੁਹਾਨੂੰ ਹਿਲਾਉਣ ਦੀ ਜ਼ਰੂਰਤ ਵੀ ਨਹੀਂ ਪੈਣੀ ਹੈਗੀ, ਫਿਰ ਤੁਸੀਂ 2 ਸੀਟੀਆਂ ਇੱਦਾਂ ਹੀ ਲਵਾ ਸਕਦੇ ਹੋਗੇ। ਜੇਕਰ ਮੇਰੇ ਵਾਂਗ ਤੁਸੀਂ ਕਿਸੇ ਪੈਨ ਦੇ ਵਿੱਚ ਬਣਾ ਰਹੇ ਹੋ ਤਾਂ ਫਿਰ ਤੁਹਾਨੂੰ ਹਿਲਾਉਣੀ ਪਏਗੀ ਸਬਜ਼ੀ, ਰਲਾਉਣੀ ਪਏਗੀ ਸਬਜ਼ੀ ਨਾ। ਹੁਣ ਆਪਾਂ ਇਹਨੂੰ ਢੱਕ ਦਾਂਗੇ ਕਿਉਂਕਿ ਇਹਨੇ ਹੌਲੀ ਹੌਲੀ ਥੋੜ੍ਹਾ ਰਿੱਝਣਾ ਆ। ਜੇ ਆਪਾਂ ਇਹਨੂੰ ਇੱਕੋਦਮ ਤੇਜ਼ ਅੱਗ ਕਰਕੇ ਨਾ ਬਾਲ ਕੇ ਰਜਾਵਾਂਗੇ ਤਾਂ ਇਹਨੇ ਜ਼ਿਆਦਾ ਵਧੀਆ ਨਹੀਂ ਬਣਨਾ, ਫਿਰ ਇਹਦਾ ਟੇਸਟ ਨਹੀਂ ਰਹਿੰਦਾ ਹੈਗਾ। ਹਾਂਜੀ ਦੋਸਤੋ, ਆਪਣੀ ਸਬਜ਼ੀ ਜਿਹੜੀ ਥੋੜ੍ਹੀ ਥੋੜ੍ਹੀ ਬਣ ਗਈ ਆ, ਆਪਾਂ ਹਿਲਾ ਕੇ ਦੇਖਦੇ ਹਾਂ। ਹਾਂਜੀ, ਬਸ 2 ਕੁ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ, ਫਿਰ ਆਪਣੀ ਸਬਜ਼ੀ ਹੈ ਜਿਹੜੀ ਬਿਲਕੁਲ ਬਣੀ ਵਰਗੀ ਹੋ ਜੂਗੀ। ਤੇ ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਜਿਹੜਾ ਐਡ ਕਰਾਂਗੇ। ਠੀਕ ਹੈ ਜੀ, 2 ਮਿੰਟ ਲਈ ਇਹਨੂੰ ਹੋਰ ਪਕਾਵਾਂਗੇ, ਫਿਰ ਆਪਣੀ ਸਬਜ਼ੀ ਜਿਹੜੀ ਰੈਡੀ ਹੋ ਜੂਗੀ। ਤਾਂ ਹਾਂਜੀ ਦੋਸਤੋ, ਆਪਣੀ ਜਿਹੜੀ ਸਬਜ਼ੀ ਆ ਬਿਲਕੁਲ ਪੱਕਣ ਦੇ ਨਜ਼ਦੀਕ ਆ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਜਿਹੜਾ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਐਡ ਕਰਾਂਗੇ।
ਹਾਂਜੀ, ਤਾਂ ਆਪਾਂ ਹੁਣ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਮਿਰਚ ਐਡ ਕਰਦੇ ਹਾਂ। ਸਭ ਤੋਂ ਪਹਿਲਾਂ ਨਮਕ, ਜਿੰਨਾ ਕੁ ਤੁਸੀਂ ਖਾਂਦੇ ਆ ਉਨਾ ਕੁ ਤੁਸੀਂ ਐਡ ਕਰ ਸਕਦੇ ਹੋ, ਜਿੰਨੀ ਤੁਸੀਂ ਸਬਜ਼ੀ ਬਣਾਈ ਆ। ਮੈਂ ਇੱਥੇ 2 ਛੋਟੇ ਚਮਚ ਨੇਗੇ ਨਮਕ ਦੇ, ਇੱਕ ਚਮਚ ਮੈਂ ਮਿਰਚ ਦਾ, ਇੱਥੇ 1.5 ਚਮਚਾ ਮੈਂ ਹਲਦੀ ਦਾ ਐਡ ਕੀਤਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਹੀ ਘੈਂਟ ਸਬਜ਼ੀ ਦਾ ਟੇਸਟ ਜਿਹੜਾ ਬਹੁਤ ਹੀ ਜ਼ਿਆਦਾ ਘੈਂਟ ਹੁੰਦਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਕੁਛ ਦੇਰ ਲਈ ਆਪਾਂ ਹੁਣ ਇਹਨੂੰ ਪਕਾਵਾਂਗੇ। ਜੇਕਰ ਤੁਹਾਨੂੰ ਕੋਈ ਚੀਜ਼ ਘੱਟ ਲੱਗਦੀ ਹੈ ਤਾਂ ਤੁਸੀਂ ਹਾਲੇ ਪਾ ਸਕਦੇ ਹੋ, ਕਿਉਂਕਿ ਆਪਾਂ ਨੇ ਹੁਣੇ ਹੁਣੇ ਲੂਣ ਮਿਰਚਾਂ ਵੀ ਐਡ ਕੀਤਾ। ਫਿਰ ਜਦੋਂ ਬਣ ਗਈ ਫਿਰ ਜੇ ਪਾਵਾਂਗੇ ਫਿਰ ਉਹਦਾ ਟੇਸਟ ਖਰਾਬ ਹੋ ਜਾਣਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਢੱਕ ਕੇ ਇਹਨੂੰ 5-4 ਮਿੰਟ ਇਸ ਤਰੀਕੇ ਨਾਲ, ਇਸ ਤਰ੍ਹਾਂ। ਹਾਂਜੀ ਦੋਸਤੋ, ਆਪਣੀ ਸਬਜ਼ੀ ਜਿਹੜੀ ਬਿਲਕੁਲ ਬਣ ਗਈ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤਰੀਕੇ ਨਾਲ ਬਣੀ ਆ, ਰਿੱਝ ਗਈ ਹੈ ਦੇਖੋ ਪੂਰੀ ਤਰ੍ਹਾਂ ਇੱਦਾਂ। ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਇਸ ਦੇ ਵਿੱਚ ਆਪਾਂ ਨੇ ਪਾ ਲਿਆ ਜੀ ਦੁੱਧ। ਮੈਂ ਇਹਦੇ ਵਿੱਚ ਅੱਧਾ ਕੁ ਲੀਟਰ ਦੁੱਧ ਦਾ ਪਾਇਆ। ਵੀਡੀਓ ਨੂੰ ਔਨ ਕਰਨਾ ਮੈਂ ਭੁੱਲ ਗਈ ਸੀਗੀ, ਇਸ ਕਰਕੇ ਦਿਖਾ ਨਹੀਂ ਪਾਈ।
ਆਟੇ ਦਾ ਕਿਵੇਂ ਕਰੇਗਾ?
ਬਾਹਰ ਝੋਲੀ ਦੇ ਉਹ ਕੱਢ ਲਾ ਬਾਹਰ ਦੀ ਹੈਗੀ ਸੀ ਸਟੀਲ ਦੀ ਚਾਹੇ ਭਰਨਾ।
ਪਈ ਹੈ, ਸਾਫ਼ ਕਰ ਦੇ ਆ ਫਿਰ ਵੀ ਸੁੱਕਾ। ਦੁੱਧ ਨੂੰ ਉਬਾਲ ਜਿਹੜਾ ਆਉਣ ਲੱਗ ਗਿਆ।
ਮੈਂ ਖੁੰਡਿਆਂ ਦਾ ਮੌਸਮ ਹੈਗਾ।
ਆਪਣੀ ਸਬਜ਼ੀ ਬਣ ਕੇ ਤਿਆਰ ਹੈ।
ਨਿਕਲਿਓ ਤਾਜ਼ਾ ਕਰ।